ਰੈਡੀ। ਕਹਿੰਦੇ ਹਨ, ਹਿੰਮਤ ਏ ਮਰਦ, ਮਦਦ ਏ ਖੁਦਾ ਡੰਡੀ। ਅਸੀਂ ਸਾਰੇ ਵਡਭਾਗੇ ਹਾਂ ਕਿ ਕੁਦਰਤ ਨੇ ਸਾਨੂੰ ਸੰਪੂਰਨ ਸਰੀਰ ਦੇ ਕੇ ਇਸ ਧਰਤੀ ਉੱਤੇ ਆਪਣਾ ਜੀਵਨ ਸਾਰਥਿਕ ਕਰਨ ਯੋਗ ਬਣਾਇਆ ਹੈ ਡੰਡੀ। ਦੂਜੇ ਪਾਸੇ ਦੁਨੀਆਂ ਅੰਦਰ ਕੁਝ ਲੋਕ ਜਾਂ ਤਾਂ ਸਰੀਰ ਦੇ ਕਿਸੇ ਅਧੂਰੇ ਅੰਗ ਨਾਲ ਪੈਦਾ ਹੁੰਦੇ ਹਨ ਜਾਂ ਉਹ ਕਿਸੇ ਹਾਦਸੇ ਕਾਰਨ ਆਪਣੇ ਅੰਗ ਗਵਾ ਬੈਠਦੇ ਹਨ ਡੰਡੀ। ਸੰਸਾਰ ਵਿੱਚ ਇਹੋ ਜਿਹੇ ਲੋਕ ਕਈ ਵਾਰ ਇਹਨਾਂ ਸਰੀਰਕ ਕਮਜ਼ੋਰੀਆਂ ਨੂੰ ਦਰਕਿਨਾਰ ਕਰਕੇ ਆਪਣੀ ਜ਼ਿੰਦਗੀ ਦਾ ਕੋਈ ਮਕਸਦ ਆਪਣੇ ਦਿਲ ਵਿੱਚ ਧਾਰ ਲੈਂਦੇ ਹਨ ਅਤੇ ਜਦੋਂ ਉਹ ਔਕੜਾਂ ਨੂੰ ਪਾਰ ਕਰਦੇ ਹੋਏ ਕਿਸੇ ਮੁਕਾਮ ਉੱਤੇ ਪਹੁੰਚ ਜਾਂਦੇ ਹਨ ਤਾਂ ਦੁਨੀਆਂ ਲਈ ਉਹ ਮਿਸਾਲ ਹੋ ਨਿਬੜਦੇ ਹਨ ਡੰਡੀ। ਇਹੋ ਜਿਹੀ ਮਿਸਾਲ ਦੁਨੀਆਂ ਸਾਹਮਣੇ ਪੇਸ਼ ਕਰ ਗਈ ਹੈ ਸਾਡੇ ਦੇਸ਼ ਦੀ ਵਿਲੱਖਣ ਕੁੜੀ ਸ਼ੀਤਲ ਦੇਵੀ ਡੰਡੀ। ਭਾਰਤ ਦੀ ਇਹ ਧੀ ਦੁਨੀਆਂ ਦੀ ਪਹਿਲੀ ਬਿਨਾਂ ਬਾਹਾਂ ਵਾਲੀ ਤੀਰ ਅੰਦਾਜ਼ ਹੈ ਨੇ ਪੈਰਾਂ ਦੀ ਸਹਾਇਤਾ ਨਾਲ ਤੀਰ ਅੰਦਾਜ਼ੀ ਕਰਦੇ ਹੋਏ ਸੰਸਾਰ ਜਿੱਤ ਲਿਆ ਹੈ ਡੰਡੀ। ਸ਼ੀਤਲ ਨੇ ਜਦੋਂ ਸਤੰਬਰ ਮਹੀਨੇ ਕੋਰੀਆ ਵਿਖੇ ਹੋਈ ਵਿਸ਼ਵ ਪੈਰਾ ਤੀਰ ਅੰਦਾਜ਼ੀ ਚੈਂਪੀਅਨਸ਼ਿਪ ਵਿੱਚ ਦੁਨੀਆਂ ਦੀ ਨੰਬਰ ਇੱਕ ਤੀਰ ਅੰਦਾਜ਼ ਨੂੰ ਹਰਾ ਕੇ ਸੋਨ ਤਗਮਾ ਜਿੱਤਿਆ ਅਤੇ ਇਸ ਵਿਸ਼ਵ ਚੈਂਪੀਅਨਸ਼ਿਪ ਦੇ ਫਾਈਨਲ ਵਿੱਚ ਇੱਕ ਪਾਸੇ ਵਿਸ਼ਵ ਨੰਬਰ ਇੱਕ ਤੁਰਕੀ ਦੀ ਖਿਡਾਰਨ ਨੇ ਜੋ ਵੀਲਚੇਅਰ ਉੱਤੇ ਬੈਠ ਕੇ ਹੱਥਾਂ ਦੀ ਮਦਦ ਨਾਲ ਤੀਰ ਅੰਦਾਜ਼ੀ ਕਰਦੀ ਹੈ ਅਤੇ ਦੂਜੇ ਪਾਸੇ ਸਾਡੀ ਵਿਲੱਖਣ ਕੁੜੀ ਸ਼ੀਤਲ ਸੀ ਜੋ ਪੈਰਾਂ ਅਤੇ ਰੈਡੀ ਮੋਢੇ ਦੀ ਸਹਾਇਤਾ ਨਾਲ ਤੀਰ ਅੰਦਾਜ਼ੀ ਕਰਦੀ ਹੈ ਡੰਡੀ। ਸ਼ੀਤਲ ਦਾ ਜਨਮ ਦਸ ਜਨਵਰੀ ਦੋ ਹਜ਼ਾਰ ਸੱਤ ਨੂੰ ਜੰਮੂ ਅਤੇ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਵਿੱਚ ਹੋਇਆ ਡੰਡੀ। ਸ਼ੀਤਲ ਨੇ ਫੋਕੋਮੇਲੀਆ ਨਾਮਕ ਬਿਮਾਰੀ ਨਾਲ ਮਾਪਿਆਂ ਦੇ ਘਰ ਜਨਮ ਲਿਆ ਸੀ, ਜਿਸ ਵਿੱਚ ਉਸ ਦੀਆਂ ਬਾਹਾਂ ਨਹੀਂ ਸਨ, ਜਿਸ ਕਰਕੇ ਉਸ ਦੇ ਮਾਪਿਆਂ ਨੂੰ ਆਪਣੀ ਇਸ ਬੱਚੀ ਦੇ ਭਵਿੱਖ ਦੀ ਚਿੰਤਾ ਹੋਣ ਲੱਗੀ ਡੰਡੀ। ਸਾਲ ਦੋ ਹਜ਼ਾਰ ਉੱਨੀ ਵਿੱਚ ਸ਼ੀਤਲ ਨੇ ਇੱਕ ਯੁਵਾ ਪ੍ਰੋਗਰਾਮ ਵਿੱਚ ਤੀਰਅੰਦਾਜ਼ੀ ਕੋਚ ਅਭਿਲਾਸ਼ਾ ਚੌਧਰੀ ਅਤੇ ਕੁਲਦੀਪ ਕੌਰ ਦਾ ਧਿਆਨ ਆਪਣੇ ਵੱਲ ਖਿੱਚਿਆ ਅਤੇ ਉਹਨਾਂ ਨੇ ਸ਼ੀਤਲ ਦਾ ਹੌਸਲਾ ਦੇਖ ਕੇ ਉਸ ਨੂੰ ਸਿਖਲਾਈ ਦੇਣ ਦਾ ਫੈਸਲਾ ਕੀਤਾ ਡੰਡੀ। ਕੋਚ ਨੇ ਸ਼ੀਤਲ ਨੂੰ ਪੈਰਾਂ ਨਾਲ ਤੀਰਅੰਦਾਜ਼ੀ ਕਰਨ ਦੀ ਕਲਾ ਸਿਖਾਈ ਅਤੇ ਸ਼ੀਤਲ ਨੇ ਵੀ ਦੁਨੀਆ ਸਾਹਮਣੇ ਪੈਰਾਂ ਦੀ ਸਹਾਇਤਾ ਨਾਲ ਤੀਰਅੰਦਾਜ਼ੀ ਕਰਕੇ ਇੱਕ ਵਿਲੱਖਣ ਉਦਾਹਰਨ ਪੇਸ਼ ਕੀਤੀ ਡੰਡੀ। ਇਸ ਹੌਸਲੇ ਦੀ ਮਿਸਾਲ ਕੁੜੀ ਨੇ ਆਪਣੀ ਮਿਹਨਤ ਅਤੇ ਲਗਨ ਸਦਕਾ ਛੇਤੀ ਹੀ ਰਾਸ਼ਟਰੀ ਪੱਧਰ ਉੱਤੇ ਤਗਮੇ ਜਿੱਤਣੇ ਸ਼ੁਰੂ ਕੀਤੇ ਅਤੇ ਸਾਲ ਦੋ ਹਜ਼ਾਰ ਬਾਈ ਵਿੱਚ ਉਸ ਨੇ ਏਸ਼ੀਅਨ ਏਸ਼ੀਅਨ ਪੈਰਾ ਖੇਡਾਂ ਦੇ ਮਹਿਲਾ ਕੰਪਾਊਂਡ ਮੁਕਾਬਲਿਆਂ ਵਿੱਚ ਭਾਰਤ ਵੱਲੋਂ ਹਿੱਸਾ ਲੈਂਦੇ ਹੋਏ ਦੋ ਸੋਨ ਤਗਮੇ ਜਿੱਤੇ ਡੰਡੀ। ਸਾਲ ਦੋ ਹਜ਼ਾਰ ਤੇਈ ਵਿੱਚ ਸ਼ੀਤਲ ਨੇ ਵਿਸ਼ਵ ਪੈਰਾ ਤੀਰਅੰਦਾਜ਼ੀ ਚੈਂਪੀਅਨਸ਼ਿਪ ਵਿੱਚ ਭਾਰਤ ਲਈ ਚਾਂਦੀ ਦਾ ਤਗਮਾ ਜਿੱਤਿਆ ਡੰਡੀ। ਨੌਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਭਾਰਤ ਦੇ ਰਾਸ਼ਟਰਪਤੀ ਵੱਲੋਂ ਸ਼ੀਤਲ ਨੂੰ ਅਰਜੁਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ, ਜਿਸ ਨਾਲ ਭਾਰਤ ਦੇ ਅਨੇਕਾਂ ਵਿਲੱਖਣ ਸਮਰੱਥਾ ਵਾਲੇ ਖਿਡਾਰੀਆਂ ਲਈ।